ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੱਲ ਕਰਦੇ ਹਾਂ ਆਪਾਂ ਅੱਜ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ, ਜਿਹੜਾ ਕਿ ਰਾਤ 3 ਵਜੇ ਦੇ ਕਰੀਬ ਪੰਜਾਬ ਪੁਲਿਸ ਵੱਲੋਂ ਧਰਨੇ ਤੋਂ ਚੁੱਕਿਆ ਗਿਆ, ਕਿਉਂਕਿ ਉਹਨਾਂ ਨੇ ਮਰਨ ਵਰਤ ਤੇ ਜਿਹੜਾ ਸ਼ਾਂਤਮਈ ਬੈਠਣਾ ਸੀ। ਅਜੇ ਤੱਕ ਜਿਹੜਾ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਦਾ ਕੁਝ ਪਤਾ ਨਹੀਂ, ਪਰ ਪ੍ਰਸ਼ਾਸਨ ਕਹਿ ਰਿਹਾ ਕਿ ਉਹਨਾਂ ਦੀ ਸਿਹਤ ਖਰਾਬ ਆ, ਉਹਨਾਂ ਨੂੰ DMC ਦੇ ਹਸਪਤਾਲ ਦੇ ਵਿੱਚ ਜਿਹੜਾ ਐਡਮਿਟ ਕੀਤਾ ਹੋਇਆਗਾ। ਪਰ ਦੂਸਰੇ ਪਾਸੇ ਕਿਸਾਨ ਆਗੂ ਸਰਵਣ ਸਿੰਘ ਪੰਧੇਰ ਨੇ ਕਿਹਾ ਕਿ ਉਹਨਾਂ ਕੋਲੇ ਕੋਈ ਜਾਣਕਾਰੀ ਨਹੀਂ ਕਿ ਉਹਨਾਂ ਦੇ ਕਿਸਾਨ ਆਗੂ ਨੂੰ ਕਿੱਥੋਂ ਕਿਹੜੀ ਪੁਲਿਸ ਲੈ ਗਈ ਚੱਕ ਕੇ, ਕਿੱਥੇ ਲੁਕੋ ਕੇ ਰੱਖਿਆਗਾ। ਜੇ ਕਹਿੰਦੇ ਉਹ DMC ਦੇ ਵਿੱਚ ਹੁੰਦਾ ਤਾਂ ਪ੍ਰਸ਼ਾਸਨ ਉਹਨਾਂ ਦੇ ਨਾਲ ਗੱਲ ਕਰਾਉਂਦਾ ਜਾਂ ਖੁਦ ਜਗਜੀਤ ਸਿੰਘ ਡੱਲੇਵਾਲ ਆਪ ਗੱਲਬਾਤ ਕਰਦੇ। ਉਹਨਾਂ ਦਾ ਪੰਜਾਬ ਸਰਕਾਰ ਤੇ ਬੜਾ ਆਰੋਪ ਆ ਤੇ ਉਹਨਾਂ ਨੇ ਕਿਹਾ ਕਿ ਸੈਂਟਰ ਸਰਕਾਰ ਤਾਂ ਜਿਹੜੀ ਧੱਕਾ ਕਰਦੀ ਕਰਦੀ ਆ ਤੇ ਨਾਲ ਹੁਣ ਪੰਜਾਬ ਸਰਕਾਰ ਵੀ ਜਿਹੜੀ ਰਲ ਚੁੱਕੀ ਆ। ਕਿਸਾਨਾਂ ਦੇ ਨਾਲ ਜਿਹੜਾ ਸਰੇਆਮ ਜਿਹੜਾ ਧੱਕਾ ਹੋ ਰਿਹਾ ਹੈਗਾ ਤੇ ਜਿਹੜਾ ਕਿਸਾਨ ਆਗੂਆਂ ਨੂੰ ਬੰਦੀ ਬਣਾ ਕੇ ਰੱਖਣਾ, ਕਿਸਾਨਾਂ ਤੇ ਤਸ਼ੱਦਦ ਕਰਨਾ ਤੇ ਜਿਹੜਾ ਸਰੇਆਮ ਗੋਲੀ ਮਾਰ ਕੇ ਮਾਰ ਦੇਣਾ ਸ਼ੁਭਕਰਨ ਸਿੰਘ, ਉਹਦੀ ਹਾਲੇ ਤੱਕ ਜਾਂਚ ਨਾ ਹੋਣੀ, ਕਿਤੇ ਨਾ ਕਿਤੇ ਇਹ ਸਰਕਾਰਾਂ ਦਾ ਰਵੱਈਆ ਜਿਹੜਾ ਹੈਗਾ, ਤੁਹਾਨੂੰ ਹੁਣ ਪਤਾ ਲੱਗ ਚੁੱਕਿਆ ਹੋਊਗਾ ਕਿ ਪੰਜਾਬ ਸਰਕਾਰ ਵੀ ਸੈਂਟਰ ਸਰਕਾਰ ਦੇ ਨਾਲ ਰਲੀ ਹੋਈ ਆ। ਤੇ ਤੁਹਾਨੂੰ ਪਹਿਲਾਂ ਮੈਂ ਇੱਕ ਜਗਜੀਤ ਸਿੰਘ ਡੱਲੇਵਾਲ ਦੀ ਜਿਹੜੀ ਵੀਡੀਓ ਆ, ਉਹਨਾਂ ਨੇ ਬੜਾ ਉੱਦਮ ਦਾ ਜਿਹੜਾ ਕੰਮ ਕੀਤਾ ਤੇ ਅੱਜ ਕੱਲ੍ਹ ਜਿਹੜਾ ਹਰੇਕ ਬਜ਼ੁਰਗ ਨੂੰ ਇਹ ਕੰਮ ਕਰ ਲੈਣਾ ਚਾਹੀਦਾ ਹੈਗਾ, ਕਿਉਂਕਿ ਉਹਨਾਂ ਦੀ ਸੋਚ ਬੜੀ ਮੈਨੂੰ ਵਧੀਆ ਲੱਗੀ। ਇਸ ਕਰਕੇ ਮੈਂ ਤੁਹਾਨੂੰ ਪਹਿਲਾਂ ਥੋੜ੍ਹੀ ਜਿਹੀ ਵੀਡੀਓ ਸੁਣਾਉਂਦਾ, ਫਿਰ ਆਪਾਂ ਅੱਗੇ ਗੱਲਬਾਤ ਕਰਦੇ ਹਾਂ।
ਕਿਸੇ ਤਰ੍ਹਾਂ ਦਾ ਆਪਸੀ ਡਿਸਪਿਊਟ ਨਾ ਹੋਵੇ। ਤਾਂ ਉਹਦੇ ਚੋਂ ਮੈਂ ਫੈਸਲਾ ਲਿਆ ਸੀਗਾ ਕਿ ਮੈਂ ਆਪਣੀ ਜ਼ਮੀਨ ਅੱਜ ਇੱਥੇ ਬਾਕਾਇਦਾ ਸਪੈਸ਼ਲੀ ਟਾਈਮ ਕੱਢ ਕੇ ਉਹ ਬੱਚਿਆਂ ਦੇ ਨਾਂ ਕਰਵਾਈ ਹੈ, ਆਪਦੇ ਬੇਟੇ ਦੇ ਨਾਂ ਕਰਾਈ ਹੈ। ਕੁਛ ਜ਼ਮੀਨ ਦੇਖੋ ਬਣਦੀ ਹੈ ਇੱਕ, ਮਤਲਬ ਸਮਾਜ ਦੇ ਵਿੱਚ ਭਾਵੇਂ ਨੂੰਹ ਨੂੰ ਵਿਚਾਰੀ ਨੂੰ ਬਗਾਨੀ ਧੀ ਦਾ ਰੁਤਬਾ ਦਿੱਤਾ ਗਿਆ ਹੈ। ਸਾਡੀ ਸੁਸਾਇਟੀ 'ਚ ਆਮ ਹੀ ਇਹ ਗੱਲ ਹੈ ਬਗਾਨੀਆਂ ਧੀਆਂ ਨੂੰ। ਲੇਕਿਨ ਮੈਂ ਮੰਨਦਾ ਕਿ ਜਿਹੜੀ ਮੇਰੇ ਘਰੇ ਮੇਰੇ ਚੁੱਲ੍ਹੇ ਤੇ ਆ ਕੇ ਮੇਰੀਆਂ ਰੋਟੀਆਂ ਪਕਾ ਰਹੀ ਹੈ, ਸਾਡੇ ਬਰਤਨ ਸਾਫ਼ ਕਰ ਰਹੀ ਹੈ, ਉਹ ਸਾਡੀ ਵੀ ਧੀ ਹੈ। ਉਹ ਇਕੱਲੀ ਹੁਣ ਉਹਨਾਂ ਦੀ ਧੀ ਨਹੀਂ ਰਹੀ ਜਿਨ੍ਹਾਂ ਨੇ ਜਨਮ ਦਿੱਤਾ, ਉਹ ਸਾਡੀ ਧੀ ਹੈ। ਉਹਨੂੰ ਆਪਣੀ ਬੇਟੀ ਦੇ ਨਾਲ ਬਰਾਬਰ ਦਾ ਰੁਤਬਾ ਦਿੰਦੇ ਹੋਏ ਉਹਦੇ ਨਾਂ ਵੀ ਅੱਜ ਮੈਂ ਮਤਲਬ 2 ਏਕੜ ਜ਼ਮੀਨ ਕਰਵਾਈ ਹੈ, ਤਾਂ ਕਿ ਮਤਲਬ ਕੱਲ੍ਹ ਨੂੰ ਬੱਚਿਆਂ ਦੇ ਵਿੱਚ ਕਿਸੇ ਤਰ੍ਹਾਂ ਦਾ ਵੱਡੀ ਉਮਰ ਦੇ ਵਿੱਚ ਜਾ ਕੇ ਉਹਨੂੰ ਕਿਸੇ ਕਿਸਮ ਦੀ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ।
ਇਹ ਮੇਰੀ ਜਿਹੜੀ ਵੀਡੀਓ ਸੁਣਾਉਣ ਦਾ ਮਕਸਦ ਇਹ ਆ, ਉਹਨਾਂ ਬਜ਼ੁਰਗਾਂ ਦੇ ਵਾਸਤੇ ਆ, ਬੇਸ਼ੱਕ ਇਹ ਕਿਸਾਨ ਆਗੂ ਨੂੰ ਪਤਾ ਹੈਗਾ ਕਿ ਸਰਕਾਰਾਂ ਦੀ ਗੋਲੀ ਕਦੋਂ ਵੀ ਵੱਜ ਸਕਦੀ ਆ, ਸਰਕਾਰਾਂ ਕਦੋਂ ਵੀ ਕੁਝ ਵੀ ਕੁਝ ਕਰਾ ਸਕਦੀਆਂ ਨੇ, ਪਰ ਇੱਕ ਵੱਡਾ ਜਿਹੜਾ ਇਹ ਆਪਾਂ ਇਹ ਕਹਿ ਲਈਏ ਕਿ ਆਪਣੇ ਆਪ ਦੇ ਵਿੱਚ ਬੜੀ ਵੱਡੀ ਸੋਚ ਆ ਤੇ ਲੋਕਾਂ ਨੂੰ ਵੀ ਜਿਹੜਾ ਸਮਝਣ ਦੀ ਲੋੜ ਆ। ਜਿਹੜੇ ਬਜ਼ੁਰਗ ਹੋ ਜਾਂਦੇ ਆ, ਸਾਰੀ ਜ਼ਿੰਦਗੀ ਕੁੰਡਲੀ ਮਾਰੀ ਰੱਖਦੇ ਆ, ਜਦੋਂ ਇਸ ਜਹਾਨ ਤੋਂ ਤੁਰ ਜਾਂਦੇ ਆ ਤੇ ਮਗਰੋਂ ਫਿਰ ਮੁੰਡੇ ਨੇ ਜਿਹੜੇ ਪੁੱਤ ਹੁੰਦੇ ਨੇ ਜਿਹੜੇ, ਉਹ ਲੜਦੇ ਰਹਿੰਦੇ ਨੇ, ਉਧਰੋਂ ਲੜਕੀਆਂ ਧੀਆਂ ਲੜਦੀਆਂ ਰਹਿੰਦੀਆਂ ਨੇ, ਪਰ ਹਿੱਸਾ ਜਿਹੜਾ ਗਾ ਕੋਈ ਕਿਤੇ ਕੋਈ ਕਮੇ ਕੋਈ ਕਮੇ, ਤੁਹਾਨੂੰ ਸਾਰਿਆਂ ਨੂੰ ਪਤਾ ਕਿ ਡਿਸਪਿਊਟ ਚੱਲਦਾ ਰਹਿੰਦਾ। ਹੁਣ ਜਗਜੀਤ ਸਿੰਘ ਡੱਲੇਵਾਲ ਨੇ ਆਪਣੀ ਨੂੰਹ ਦੇ ਨਾਂ ਵੀ ਜਿਹੜੀ 2 ਏਕੜ ਜ਼ਮੀਨ ਕਰਾਈ ਆ ਤੇ ਆਪਣੇ ਪੋਤਰੇ ਦੇ ਨਾਲ ਵੀ ਕਰਾਈ ਆ ਤੇ ਆਪਣੇ ਮੁੰਡੇ ਦੇ ਨਾਂ ਕਰਾਈ ਆ। ਇਹ ਬੜਾ ਵਧੀਆ ਮੈਨੂੰ ਫੈਸਲਾ ਲੱਗਿਆ, ਬੜੀ ਵਧੀਆ ਸੋਚ ਲੱਗੀ ਤੇ ਤਾਂ ਕਰਕੇ ਮੈਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਆ। ਤੇ ਬਾਕੀ ਜਿਹੜੇ ਬਜ਼ੁਰਗ ਨੇ ਜਿੱਥੇ ਵੀ ਵੱਸਦੇ, ਉਹਨਾਂ ਨੂੰ ਵੀ ਇਹ ਗੱਲ ਸਪਸ਼ਟ ਜਿਹੜੀ ਕਰ ਦੇਣੀ ਚਾਹੀਦੀ ਹੁੰਦੀ ਆ, ਤਾਂ ਕਿ ਆਪਾਂ ਦੇਖਦੇ ਹਾਂ ਕਿ ਬਹੁਤਾ ਰੌਲਾ ਗਾ ਜਿਹੜਾ ਘਰਾਂ ਦੇ ਵਿੱਚ ਕਲੇਸ਼ ਕਹਿ ਲਈਏ ਆਪਾਂ, ਜਾਂ ਘਰਾਂ ਦੇ ਵਿੱਚ ਕਹਿ ਦਈਏ ਕਿ ਦੋ ਫਾੜ ਭਰਾ ਹੋ ਜਾਂਦੇ ਨੇ, ਕੰਧਾਂ ਨਿਕਲ ਜਾਂਦੀਆਂ ਨੇ, ਇਹ ਇਹਨਾਂ ਗੱਲਾਂ ਕਰਕੇ ਹੁੰਦੀਆਂ ਕਿ ਜਦੋਂ ਬਜ਼ੁਰਗ ਆਪਣੇ ਨਾਂ ਸਭ ਕੁਝ ਕਰਾ ਕੇ ਰੱਖਦੇ ਨੇ ਤੇ ਆਪਣੇ ਪੁੱਤਰ ਨੂੰ ਕੁਝ ਦਿੰਦੇ ਨਹੀਂ। ਬਾਕੀ ਗੱਲ ਕਰਦੇ ਸੀ ਆਪਾਂ ਕਿਸਾਨ ਆਗੂਆਂ ਦੀ। ਕਿਸਾਨਾਂ ਨੇ ਜਿਹੜਾ ਮੋਰਚਾ ਲਾਇਆ ਹੋਇਆ ਹੈ, ਕਿਸਾਨਾਂ ਨੇ ਕਿਹਾ ਕਿ ਅਸੀਂ ਦਿੱਲੀ ਵੱਲ ਵਧਾਂਗੇ, ਸਾਡੀਆਂ ਜਿਹੜੀਆਂ ਮੰਗਾਂ ਨੇ ਉਹ ਮੰਨੀਆਂ ਜਾਣ। ਸੈਂਟਰ ਸਰਕਾਰ ਆਪਣੀ ਅੜੀ ਤੇ ਅੜੀ ਹੋਈ ਆ। ਕਰੀਬ ਸਾਲ ਹੋਣ ਵਾਲਾ ਗਾ, 10 ਮਹੀਨੇ ਹੋ ਗਏ ਨੇ ਕਿਸਾਨਾਂ ਨੂੰ ਵੱਖ-ਵੱਖ ਬਾਰਡਰਾਂ ਤੇ ਬੈਠਿਆਂ ਨੂੰ, ਤੇ ਹੁਣ ਸ਼ੰਭੂ ਟਿੱਕਰੀ ਬਾਰਡਰ, ਖਨੌਰੀ ਬਾਰਡਰ ਤੇ ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਦਿੱਲੀ ਜਾਵਾਂਗੇ ਝੰਡਾ ਤੇ ਡੰਡਾ ਲੈ ਕੇ, ਅਸੀਂ ਕੋਈ ਟਰੈਕਟਰ ਨਹੀਂ ਲੈ ਕੇ ਜਾਂਦੇ ਜਾਂ ਸ਼ਾਂਤਮਈ ਇੱਕ ਜਥੇ ਦੇ ਰੂਪ ਵਿੱਚ ਕਿਸਾਨ ਜਾਇਆ ਕਰਨਗੇ। ਹੁਣ ਅੱਗੇ ਇਹ ਵੇਖਣਾ ਬਣਦਾ ਹੋਊਗਾ ਕਿ ਕਿਸਾਨਾਂ ਨੂੰ ਸ਼ਾਂਤਮਈ ਇੱਕ ਆਮ ਜਿਸ ਤਰ੍ਹਾਂ ਬੰਦਾ ਚੱਲਦਾ ਗਾ, ਆਮ ਕਿਸਾਨ ਚੱਲਦੇ ਨੇ, ਸਿਰਫ ਇੱਕ ਝੰਡਾ ਹੋਊਗਾ ਉਹਨਾਂ ਦੇ ਹੱਥ ਦੇ ਵਿੱਚ। ਕੀ ਸਰਕਾਰ ਤੁਹਾਨੂੰ ਲੱਗਦਾ ਗਾ ਕਿ ਦਿੱਲੀ ਵੱਲ ਵਧਣ ਦੇਵੇਗੀ? ਮੈਨੂੰ ਨਹੀਂ ਲੱਗਦਾ ਕਿ ਸਰਕਾਰ ਤੁਹਾਨੂੰ ਦਿੱਲੀ ਵੱਲ ਇਸ ਤਰ੍ਹਾਂ ਜਾਣ ਦੇਵੇਗੀ। ਅਨੇਕਾਂ ਜਾਨਾਂ ਗਵਾ ਲਈਆਂ ਕਿਸਾਨਾਂ ਨੇ, ਤੇ ਜਿਹੜੀ ਇਹ ਦੁਸ਼ਮਣ ਬਣੀਆਂ ਸਰਕਾਰਾਂ ਨੇ ਕਿਸਾਨਾਂ ਦੀਆਂ ਜਾਂ ਸਿੱਖਾਂ ਦੀਆਂ, ਇਹਨਾਂ ਦੋਨਾਂ ਦੇ ਵਿੱਚੋਂ ਜਦੋਂ ਕੋਈ ਕਿਸਾਨ ਦਾ ਜਿੰਨਾ ਚਿਰ ਧੀ ਪੁੱਤ ਮਰਦਾ ਨਹੀਂ ਪੁਲਿਸ ਦੀ ਗੋਲੀ ਦੇ ਨਾਲ, ਤੇ ਓਨਾ ਚਿਰ ਜਿਹੜੀ ਪੁਲਿਸ ਨਾ ਹਰਕਤ 'ਚ ਆਉਂਦੀ ਆ, ਨਾ ਜਿਹੜੀ ਹੈਗੀ ਆ ਸਰਕਾਰ ਹਰਕਤ 'ਚ ਆਉਂਦੀ ਆ। ਸਰਕਾਰ ਸੋਚਦੀ ਆ ਕਿ ਇਹ ਮਰਨ, ਡਾਂਗਾਂ ਦੇ ਨਾਲ ਮਰਨ, ਫਿਰ ਸਾਥੋਂ ਇਹ ਧਰਨੇ ਦੇ ਕੇ, ਜਿਹੜੇ ਮੁਜ਼ਾਹਰੇ ਕਰਕੇ ਸਾਥੋਂ ਮੁਆਵਜ਼ਾ ਮੰਗਣ, ਫਿਰ ਅਸੀਂ ਇਹਨਾਂ ਦੀ ਮੰਗਾਂ ਪੂਰੀ ਕਰੀਏ ਤੇ ਫਿਰ ਇਹਨਾਂ ਨੂੰ, ਕਿਸਾਨਾਂ ਨੂੰ ਅਸੀਂ ਠੰਡੇ ਕਰ ਦਈਏ। ਇੱਕ ਵਾਰੀ ਜਿਹੜਾ ਮੁਆਵਜ਼ਾ ਦੇ ਕੇ ਉਹਨਾਂ ਨੂੰ ਅੱਖਾਂ ਇਹਨਾਂ ਦੀਆਂ ਠੰਡੀਆਂ ਕਰ ਦਈਏ ਤੇ ਇਹਨਾਂ ਨੇ ਗਾਹਾਂ 2-4 ਮਹੀਨੇ ਬੋਲਣਾ ਨਹੀਂ। ਕਿਸਾਨਾਂ ਨੇ ਜਿਹੜੀ ਥਿਉਰੀ ਬੜੀ ਇੱਕ ਮਾੜੀ ਫੜੀ ਹੋਈ ਆ। ਅੱਜ ਕਿਸਾਨਾਂ ਦੇ, ਮਜ਼ਦੂਰਾਂ ਦੇ, ਹਰ ਵਰਗ ਦਾ ਜਿਹੜਾ ਨੌਜਵਾਨ ਆ ਉਹ ਚਿੱਟੇ ਦੇ ਨਾਲ ਮਰ ਰਿਹਾ ਹੈਗਾ। ਕਿਸਾਨਾਂ ਦੇ ਉੱਤੇ ਜਿਹੜਾ ਅੰਨ੍ਹੇਵਾਹ ਤਸ਼ੱਦਦ ਹੋ ਰਿਹਾ ਹੈਗਾ, ਪੰਜਾਬ ਦੇ ਵਿੱਚ ਗੁੰਡਾਗਰਦੀ, ਹਨੇਰਾਗਰਦੀ ਹੋ ਰਹੀ ਆ, ਥਾਂ ਥਾਂ ਤੇ ਗੋਲੀਆਂ ਚੱਲ ਰਹੀਆਂ ਨੇ, ਪਰ ਸਰਕਾਰਾਂ ਸੁੱਤੀਆਂ ਪਈਆਂ ਨੇ। ਰਾਤ ਚੰਡੀਗੜ੍ਹ ਦੇ ਵਿੱਚ ਬੰਬ ਬਲਾਸਟ ਹੁੰਦਾ ਗਾ, ਇੱਕ ਬੰਬ ਦੀ ਤਰ੍ਹਾਂ ਧਮਾਕਾ ਹੁੰਦਾ ਗਾ ਤੇ ਸ਼ੀਸ਼ਿਆਂ ਬਾਰੀਆਂ ਜਿਹੜੇ ਟੁੱਟ ਜਾਂਦੇ ਨੇ ਕਲਾਕਾਰ ਦੇ ਕਲੱਬ ਹਾਊਸ ਦੇ ਵਿੱਚ। ਬੇਸ਼ੱਕ ਉੱਥੇ ਜਾਨੀ ਮਾਲੀ ਨੁਕਸਾਨ ਹੋਣ ਤੋਂ ਬਚਤ ਰਹਿ ਗਈ, ਪਰ ਹੁਣ ਜਿਹੜੀ ਇੱਕ ਵੱਡੀ ਖਬਰ ਹੋਰ ਸਾਹਮਣੇ ਨਿਕਲ ਕੇ ਆਈ ਆ ਕਿ ਉਹਦੀ ਜਿਹੜੀ ਜ਼ਿੰਮੇਵਾਰੀ ਉਹ ਗੋਲਡੀ ਬਰਾੜ ਨੇ ਚੁੱਕੀ ਆ। ਗੋਲਡੀ ਬਰਾੜ ਨੇ ਇੱਕ ਸੋਸ਼ਲ ਮੀਡੀਆ ਤੇ ਪੋਸਟ ਪਾ ਕੇ ਉਹਦੀ ਜ਼ਿੰਮੇਵਾਰੀ ਚੁੱਕੀ ਆ। ਉਹਨੇ ਕਿਹਾ ਕਿ ਅਜੇ ਤਾਂ ਬਹੁਤ ਵੱਡੇ ਧਮਾਕੇ ਹੋਣੇ ਨੇ। ਕਿੰਨਾ ਕਿੰਨਾ ਤੋਂ ਰੁਪਈਆਂ ਦੀ ਮੰਗ ਕੀਤੀ ਜਾ ਰਹੀ ਆ। ਬੜਾ ਕੁਝ ਜਿਹੜਾ ਸਮਾਜ ਦੇ ਵਿੱਚ ਅੱਜ ਚੱਲ ਰਿਹਾ ਹੈਗਾ। ਪੰਜਾਬ ਦੇ ਅੰਦਰ ਇੰਨਾ ਜ਼ਿਆਦਾ ਮਾਹੌਲ ਖਰਾਬ ਹੋ ਰਿਹਾ, ਸਰਕਾਰਾਂ ਉਸੇ ਪਾਸੇ ਦਾ ਧਿਆਨ ਨਹੀਂ ਦਿੰਦੀਆਂ। ਪਰ ਜੇ ਕਿਸਾਨ ਰੱਤੀ ਭਰ ਵੀ ਪਤਾ ਲੱਗੇ ਕਿ ਇਹਨਾਂ ਨੂੰ ਘਰਾਂ ਤੋਂ ਨਿਕਲਦੇ ਨੇ, ਤਾਂ ਪੁਲਿਸ ਪਹਿਲਾਂ ਖੜ੍ਹੀ ਹੁੰਦੀ ਆ ਨਾਕੇ ਲਾ ਕੇ ਤੇ ਉਹਨਾਂ ਨੂੰ ਰੋਕਿਆ ਜਾਂਦਾ ਕਿ ਤੁਸੀਂ ਫਲਾਨੇ ਥਾਂ ਨਹੀਂ ਜਾਣਾ, ਧਮਕੇ ਥਾਂ ਨਹੀਂ ਜਾਣਾ, ਤੇ ਉੱਥੇ ਉਹਨਾਂ ਨੂੰ ਬਿਠਾਇਆ ਜਾਂਦਾ ਗਾ। ਹਾਂ, ਜਗਜੀਤ ਸਿੰਘ ਡੱਲੇਵਾਲ ਨੂੰ ਜਿਹੜਾ ਰਾਤੀਂ ਚੁੱਕਿਆ 3 ਵਜੇ, ਦੱਸੋ ਭਾਈ ਉਹ ਚੋਰ ਸੀ, ਡਾਕੂ ਸੀ, ਕੀ ਸੀ? ਸ਼ਾਂਤਮਈ ਕੋਈ ਧਰਨਾ ਨਹੀਂ ਦੇ ਸਕਦਾ, ਸ਼ਾਂਤਮਈ ਕੋਈ ਭੁੱਖ ਹੜਤਾਲ ਨਹੀਂ ਕਰ ਸਕਦਾ, ਕੋਈ ਮਰਨ ਵਰਤ ਨਹੀਂ ਬੈਠ ਸਕਦਾ, ਤੇ ਫਿਰ ਨਜਾਇਜ਼ ਹੁਣ ਧੱਕਾ ਨਹੀਂ ਤੇ ਹੋਰ ਕੀ ਆ? ਤੇ ਫਿਰ ਕੇਂਦਰ ਸਰਕਾਰ ਤੇ ਸੁੱਟ ਦਿੰਦੇ ਆ ਸਾਰੀ ਗੱਲ ਕਿ ਕੇਂਦਰ ਸਰਕਾਰ ਕਰ ਰਹੀ ਆ। ਤੇ ਆਹ ਹੁਣ ਪੰਜਾਬ ਸਰਕਾਰ ਨੂੰ ਹੁਣ ਇਹ ਪਤਾ ਹੋਣਾ ਚਾਹੀਦਾ ਗਾ ਕਿ ਕਿਸਾਨ ਉਹ ਰੀੜ੍ਹ ਦੀ ਹੱਡੀ ਨੇ ਪੰਜਾਬ ਦੀ, ਜਿਹੜਾ ਤੁਸੀਂ ਆਪ ਕਹਿੰਦੇ ਹੋ ਕਿ ਅਸੀਂ ਕਿਸਾਨਾਂ ਦੇ ਪੁੱਤ ਆਂ, ਕਿ ਅਸੀਂ ਧੂੰਆਂ ਦੇ ਮੂਹਰੇ ਬਹਿ ਕੇ, ਇੰਜਣਾਂ ਦੇ ਮੂਹਰੇ ਬਹਿ ਕੇ ਰਾਤਾਂ ਕੱਟੀਆਂ ਨੇ, ਜੈਂ ਡੋਰੀਆਂ ਬਦਲੀਆਂ ਨੇ, ਮੱਛਰਦਾਨੀਆਂ ਦੇ ਪੈ ਕੇ ਰਾਤਾਂ ਗੁਜ਼ਾਰੀਆਂ ਨੇ। ਕਹਿੰਦੇ ਅਸੀਂ ਕਿਸਾਨ ਹਿਤੈਸ਼ੀ ਹਾਂ, ਕਿਸਾਨਾਂ ਦੀ ਪਾਰਟੀ, ਅਸੀਂ ਕਿਸਾਨਾਂ ਦੇ ਪੁੱਤਰ ਹਾਂ।
ਪਰ ਜਦੋਂ ਕੁਰਸੀ ਉੱਤੇ ਬਹਿ ਜਾਂਦਾ ਕੋਈ ਵੀ ਰਾਜਾ ਬਣ ਕੇ, ਉਹਨਾਂ ਨੂੰ ਕਿਸਾਨ ਨਹੀਂ ਨਜ਼ਰ ਆਉਂਦਾ, ਨਾ ਮਜ਼ਦੂਰ ਨਜ਼ਰ ਆਉਂਦਾ। ਉਹਨਾਂ ਨੂੰ ਕੁਰਸੀ ਪਿਆਰੀ ਹੁੰਦੀ ਆ, ਕੁਰਸੀ ਨਜ਼ਰ ਆਉਂਦੀ ਆ। ਇਸ ਕਰਕੇ ਜਿਹੜੇ ਬਹੁਤ ਵੱਡੇ ਸਵਾਲ ਨੇ ਪੰਜਾਬ ਸਰਕਾਰ ਤੇ, ਬਹੁਤ ਵੱਡੇ ਪ੍ਰਸ਼ਨ ਚਿੰਨ੍ਹ ਨੇ ਜਿਹੜੇ ਅੱਜ ਲੱਗ ਰਹੇ ਨੇ, ਪਰ ਸਰਕਾਰ ਨੂੰ ਟਿੱਚਰਬਾਜ਼ੀ ਤੋਂ ਕਰਨ ਤੋਂ ਬਿਨਾਂ ਸਿਵਾਏ ਹੋਰ ਕੁਝ ਨਹੀਂ ਮਿਲਦਾ। ਇਹ ਟਿੱਚਰਾਂ ਭਾਈ ਉਦੋਂ ਸੋਭਦੀਆਂ ਸੀ ਜਦੋਂ ਤੁਸੀਂ ਕਮੇਡੀ ਕਰਦੇ ਹੁੰਦੇ ਸੀ। ਅੱਜ ਮੁੱਖ ਮੰਤਰੀ ਦੀ ਕੁਰਸੀ ਤੇ ਅਹੁਦਾ ਗਾ, ਇਹ ਬਹੁਤ ਵੱਡੀ ਜ਼ਿੰਮੇਵਾਰੀ ਆ ਪੰਜਾਬ ਦੇ। ਤੁਸੀਂ ਆਪ ਕਹਿੰਦੇ ਹੋ ਕਿ 300 ਕਰੋੜ ਲੋਕਾਂ ਦੀ ਜ਼ਿੰਮੇਵਾਰੀ ਆ, ਤੇ ਮੈਨੂੰ ਨਹੀਂ ਲੱਗਦਾ ਕਿ ਤੁਸੀਂ ਕਿਸੇ ਜ਼ਿੰਮੇਵਾਰੀ ਨਿਭਾ ਰਹੇ ਹੋ ਚੱਜ ਦੇ ਨਾਲ। ਸਰੇਆਮ ਲੋਕਾਂ ਦੇ ਅੰਦਰ ਜਿਹੜਾ ਇੱਕ ਡਰ ਦਾ ਮਾਹੌਲ ਪੈਦਾ ਹੋਇਆਗਾ, ਪਤਾ ਨਹੀਂ ਕਦੋਂ ਕੌਣ ਕੌਣ ਕਿਸੇ ਨੂੰ ਕਦੇ ਗੋਲੀਆਂ ਮਾਰ ਜਾਵੇ, ਕਿਹਦੇ ਘਰ ਤੇ ਉੱਤੇ ਡਾਕਾ ਪੈ ਜਾਵੇ, ਕਿਹੜੇ ਔਰਤ ਬਜ਼ੁਰਗ ਦੀ ਜਿਹੜੀ ਪੱਗ ਜਾਂ ਚੁੰਨੀ ਲੱਥ ਜਾਵੇ। ਤੇ ਬੜਾ ਵੱਡਾ ਜਿਹੜਾ ਅੱਜ ਪੰਜਾਬ ਦੇ ਵਿੱਚ ਦੁਖਾਂਤ ਆ, ਤੇ ਇਹ ਜਿਹੜਾ ਕਿਸਾਨਾਂ ਦੇ ਉੱਤੇ ਜਿਹੜਾ ਅੱਜ ਇਹ ਤਸ਼ੱਦਦ ਕਰ ਰਹੀ ਹੈ ਪੰਜਾਬ ਸਰਕਾਰ, ਬਹੁਤ ਮੰਦਭਾਗਾ ਗਾ। ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤਾਂ ਕਿ ਪੰਜਾਬ ਸਰਕਾਰ ਨੂੰ ਥੋੜ੍ਹਾ ਜਿਹਾ ਸੋਚਣਾ ਪਵੇ ਕਿ ਉਹ ਕਿਸਾਨ ਨੇ ਜਿਹੜੇ ਕਿ ਸਾਰੇ ਸੰਸਾਰ ਦਾ ਢਿੱਡ ਭਰਦੇ ਨੇ, ਤੁਸੀਂ ਉਹਨਾਂ ਉੱਤੇ ਜਿਹੜਾ ਅੱਜ ਡਾਕੂਆਂ ਵਾਂਗੂ ਤੇ ਉਹਨਾਂ ਕਿਸਾਨਾਂ ਨੂੰ ਚੁੱਕ ਕੇ ਤੁਸੀਂ ਲਾਪਤਾ ਕਰ ਦਿੰਦੇ ਹੋ, ਤੇ ਫਿਰ ਤੁਸੀਂ ਕਹਿੰਦੇ ਹੋ ਕਿ ਅਸੀਂ ਕਿਸਾਨ ਹਿਤੈਸ਼ੀ ਪਾਰਟੀ ਹਾਂ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।